ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਹੋਰ ਜੀ ਕਬੂਤਰ ਠੀਕ ਨੇ ਸਭ ਦੇ? ਬੱਚੇ ਬੁੱਚੇ ਕਿੱਦਾਂ ਨੇ ਜੀ? ਗਜਾ ਕੇ ਰੋਕ ਲਏ ਜੀ ਬੱਚੇ? ਆਪਣੇ ਤਾਂ ਵੀਰੇ ਤੁਹਾਨੂੰ ਪਤਾ ਹੀ ਆ ਵੀ ਜੋੜੀਆਂ ਲੇਟ ਲਾਈਆਂ ਸੀਗੀਆਂ, ਬੱਚੇ ਛੋਟੇ ਨੇ ਜੀ ਹਜੇ। ਦੋ ਬੱਚੇ ਵੱਡੇ ਨੇ ਸਿਰਫ, ਪਰ ਦੋ ਬੱਚੇ ਉਹ ਗਜਾ ਲਏ ਨੇ ਥੋੜ੍ਹੇ ਥੋੜ੍ਹੇ ਛਤਰੀ 'ਤੇ, ਉੱਡੇ ਨਹੀਂ ਹੈਗੇ ਪਰ ਇਹ ਜਾਣੀ ਛਤਰੀ 'ਤੇ ਉੱਡ ਉੱਡ ਕੇ ਬਹਿਣ ਲੱਗ ਗਏ। ਹੋਰ ਜੀ ਠੀਕ ਠਾਕ? ਅੱਜ ਤੁਹਾਨੂੰ ਦਿਖਾਉਣੇ ਆਪਣੇ ਰੰਗ ਲਾਏ ਹੋਏ ਨੇ ਕਬੂਤਰਾਂ ਦੇ, ਬੱਚਿਆਂ ਦੇ ਤੁਹਾਨੂੰ ਦਿਖਾਉਣੇ ਅੱਜ। ਮਾਨੇ ਬੱਚਾ ਲੈ ਕੇ ਘੰਡ ਝਾਲਰ ਵਾਲਾ। ਦਿਖਾ ਇਹਦਾ ਰੰਗ। ਇਹਦਾ ਹਰਾ ਘੰਡ ਕਰਤਾ ਆਪਾਂ, ਨਾਲ ਹਰੀ ਝਾਲਰ ਕਰਤੀ ਜੀ। ਰੰਗ ਦੱਸਿਓ ਵੀਰੇ ਕਿਵੇਂ ਲੱਗਿਆ, ਵਧੀਆ ਲੱਗਿਆ ਜੀ? ਉਡਾ ਦੇ ਇਹਨੂੰ ਮਾਨੇ, ਉਡਾ ਦੇ, ਉਡਾ ਦੇ, ਉੱਤੇ ਨੂੰ ਮਾਰ ਜ਼ੋਰ ਲਾ ਕੇ। ਦੂਜਾ ਵੀ ਚੱਕ ਲਾ ਬੱਚਾ। ਆਹ ਬੱਚੇ ਦੇ ਵੀ ਆਪਾਂ ਨੇ ਘੰਡ ਝਾਲਰ ਕਰਤੀ। ਇਹਦਾ ਕਰਤਾ ਆਪਾਂ ਨੇ ਵੀਰੇ ਘੰਡ ਟੌਰੀ, ਹਰਾ ਘੰਡ ਹਰੀ ਓ ਟੌਰੀ। ਇਹਦਾ ਰੰਗ ਦਿਖਾ ਮਾਨੇ। ਰੰਗ ਦੱਸੋ ਵੀਰੇ, ਵਧੀਆ ਲੱਗ ਗਿਆ? ਰੰਗ ਦੀ ਚਮਕ ਬਹੁਤ ਬਣ ਗਈ। ਚਿੱਟੀਆਂ ਅੱਖਾਂ ਦਾ ਬੱਚਾ ਨਿਕਲਿਆ ਇਹ, ਉਡਾ ਦੇ ਇਹਨੂੰ ਵੀ। ਕਬੂਤਰੀ ਕੱਢਦਾ ਟੂਸੇ ਟੌਰੀ ਵਾਲੀ। ਇਹਨੂੰ ਉਡਾਉਣਾ ਨਹੀਂ ਹੈਗਾ, ਠੀਕ ਆ?
ਨਾ ਨਾ।
ਕਬੂਤਰੀ ਦਿਖਾ ਦੇ ਬਸ। ਆਹ ਦੇਖੋ ਜੀ ਕਬੂਤਰੀ ਆਪਣੀ, ਇਹ ਆਪਾਂ ਨੂੰ ਮੁੰਡੇ ਨੇ ਦਿੱਤੀ ਇੱਕ ਨੇ। ਦੱਸਿਓ ਕਮੈਂਟ ਕਰਕੇ ਕਿਵੇਂ ਕਬੂਤਰੀ, ਚੰਗੀ ਹੈ ਕਿ ਨਹੀਂ ਜੀ। ਹਜੇ ਤੱਕ ਪਰ ਉਡਾਈ ਨਹੀਂ ਹੈਗੀ, ਘੱਟੇ ਉਡਾਈ ਹੈ, ਜਾਣੀ ਮਾੜੀ ਗਿੱਝੀ ਹੋਈ ਆ। ਆਹ ਦੂਈ ਵੀ ਚੱਕੀਆਂ ਝਾਲਰਾਂ ਵਾਲੀ ਕਬੂਤਰੀ, ਹਰੀਆਂ ਝਾਲਰਾਂ। ਇੱਕ ਆਹ ਕਬੂਤਰੀ ਹੈ ਜੀ, ਇਹਦੇ ਆਪਣੇ ਝਾਲਰਾਂ ਕੀਤੀ ਹੋਈਆਂ ਨੇ ਦੋਨੇ। ਦੱਸਿਓ ਕਬੂਤਰੀ ਕਿਵੇਂ ਹੈ ਜੀ। ਇਹਦੇ ਆਪਾਂ ਬਾਊ ਵੀ ਨਿਸ਼ਾਨੀ ਤੌਰ 'ਤੇ ਰੰਗ ਲਾਇਆ ਜੀ, ਪਰ ਰੰਗ ਤਾਂ ਟਿਕਾ ਕੇ ਲਾਵਾਂਗੇ ਅੱਗੇ। ਕਬੂਤਰੀ ਦੱਸੋ ਜੀ ਕਿਵੇਂ ਆ, ਚੰਗੀ ਆ? ਦੇਖੋ ਕਬੂਤਰੀ ਦੀ ਅੱਖ ਉੱਖ, ਨੋਕ ਨਾਕ ਵਧੀਆ, ਯਾਨੀ ਪੂਰੀ ਐਨ ਚੰਗੇ ਵਾਲੀ ਨਿਸ਼ਾਨੀਆਂ ਨੇ ਸਾਰੀਆਂ ਇਹਦੀਆਂ। ਇਹ ਵੀ ਆਪਾਂ ਮੁੰਡੇ ਤੋਂ ਲੈ ਕੇ ਆਂਦੀ ਹੈ ਜੀ। ਹੋਰ ਤਾਂ ਮਾਨੇ ਇੱਧਰ ਕੋਈ ਉਡਾਉਣ ਵਾਲਾ ਹੈ ਨਹੀਂ ਆਪਣਾ? ਬਾਏ ਬਾਏ। ਇਹ ਨਹੀਂ ਉਡਾਉਣ ਵਾਲਾ ਹੈਗਾ। ਉਹ ਦੂਏ ਬੱਚੇ ਚੱਕ ਕੇ ਲੈ ਕੇ ਆਏ ਸਿਰੇ ਵਾਲੇ ਖਾਨੇ ਵਾਲੇ, ਕਿੱਡੇ ਕਿੱਡੇ ਕੁ ਹੋ ਗਏ ਉਹ ਸਿਰੇ ਵਾਲੇ ਖਾਨੇ ਦੇ।
ਆਹ ਨੇ ਜੀ ਆਪਣੇ ਦੋ ਬੱਚੇ ਹੋਰ। ਇੱਧਰ ਲਿਆ ਮਨੇ ਛਤਰੀ, ਉਰੇ ਪਾ ਦੇ ਛਤਰੀ। ਆਪਣੇ ਦੋ ਬੱਚੇ ਨੇ ਜੀ, ਇਹ ਵੀ ਹੋ ਗਏ ਹੁਸ਼ਿਆਰ ਜੀ, ਸੋਹਣੇ ਹੋ ਗਏ ਵੀ। ਨਾ ਬੱਚਾ ਬਾਹਲਾ ਅਸਤਰ ਜਿਹਾ ਲੱਗਦਾ ਇਹ ਦੇਖਣ ਨੂੰ। ਚੰਗਾ ਵਾ ਦਾ ਲੱਗਦਾ ਜੀ। ਇੱਕ ਹੋਰ ਚੱਕ ਲਿਆ ਜਿਹੜਾ ਬੈਠਾ ਹੁਣ। ਆਹ ਬੱਚੇ ਅਜੇ ਛੋਟੇ ਨੇ ਜੀ। ਉਹ ਤਾਂ ਕਾਹਨੂੰ ਲੈ ਕੇ ਆਉਣ ਲੱਗਿਆ ਤੂੰ? ਇੱਧਰ ਥੱਲੇ ਆ, ਉਹਦੇ ਥੱਲੇ। ਚੱਲ ਇਹਨੂੰ ਵੀ ਚੱਕ ਲਿਆ ਹੁਣ, ਕੋਈ ਨਹੀਂ। ਮੇਰਾ ਵੀਰ ਕੋਈ ਕਬੂਤਰ ਨਾ ਕੱਢ ਦੀਂ, ਦੇਖ ਕੇ ਮਾੜਾ ਮੋਟਾ ਧਿਆਨ ਨਾਲ। ਆ ਗਏ ਜੀ ਆਪਣੇ ਦੋ ਬੱਚੇ ਹੋਰ। ਆਹ ਬੱਚਾ ਤੁਹਾਨੂੰ ਪਤਾ ਹੀ ਹੈ ਜਿਹੜਾ ਆਪਣੇ ਵੀ ਇੱਕ ਅਜੂਬਾ ਕੱਢਿਆ ਹੁਣ ਐਤਕੀ ਆਪਣੇ ਕੋਲ ਇੱਕ, ਤਾਂ ਅਜੂਬਾ ਹੀ ਆ। ਠੀਕ ਹੈ ਜੀ। ਤੇ ਆਹ ਬੱਚਾ ਇਹਦੇ ਨਾਲ ਇੱਕ ਹੋਰ ਆ ਜੀ, ਆਹ ਵਾਲਾ। ਆਹ ਬੱਚਾ ਵੀ ਦੇਖੋ ਘੈਂਟ ਆ ਜੀ। ਬੱਚੇ ਤਾਂ ਚਲੋ ਹਰੇਕ ਹੀ ਬੰਦਾ ਚੰਗੀ ਕਢਾਉਂਦਾ ਹੁੰਦਾ, ਬਾਕੀ ਤਾਂ ਉਡਾ ਕੇ ਪਤਾ ਲੱਗਦਾ ਹੁੰਦਾ ਇਹਨਾਂ ਦਾ ਵੀ ਕਿਵੇਂ ਉੱਡਦੇ ਨੇ ਕਿਵੇਂ ਨਹੀਂ। ਦੇਖ ਲਈ ਮਾੜਾ ਜਿਹਾ ਇਹਨਾਂ ਦੇ ਇੱਧਰ ਦਾਣੇ ਦੂਣੇ, ਦਾਣੇ ਵੀ ਦੇਣੇ ਵਾਲੇ ਹੋਣਗੇ। ਚੋਗਾ ਵੀ ਦੇ ਦੇ ਮਾੜਾ ਮਾੜਾ ਇਹਨਾਂ ਨੂੰ। ਇਹਨੂੰ ਵੀ ਚੋਗਾ ਦੇਣੇ ਵਾਲਾ, ਇਹਨੂੰ ਵੀ ਚੋਗਾ ਦੇਣੇ ਵਾਲਾ, ਇਹਨੂੰ ਵੀ ਦੇ ਦੇ। ਇਹਨੂੰ ਤਾਂ ਹੈਗਾ, ਇਹਨਾਂ ਅੰਦਰ ਤਾਂ ਹੈਗਾ।
ਇਹਦੇ ਅੰਦਰ ਵੀ।
ਇਹਨੂੰ ਇਕੱਲੇ ਨੂੰ ਦੇ ਦੇ ਥੋੜ੍ਹਾ ਜਿਹਾ। ਵੈਸੇ ਇਹਨੂੰ ਤਾਂ ਇਹਦੇ ਮਾਂ ਪਿਓ ਨੂੰ ਦੇ ਦੇਣਾ, ਤੂੰ ਪਾਣੀ ਦੇ ਦੇ ਇਹਨਾਂ ਨੂੰ। 10-10 ml ਦੇਈਂ, ਵੱਧ ਨਾ ਦੇਈਂ। ਆਪਾਂ ਦੇਤਾ ਜੀ ਪਾਣੀ ਬੱਚਿਆਂ ਨੂੰ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ ਫਿਰ। ਨਾਲੇ ਵੀਰੇ ਵੀਡੀਓ ਸਾਰੀ ਦੇਖਿਆ ਕਰੋ ਜੀ। ਓਕੇ ਜੀ।